ਦੇ ਨਾਲ ਇੱਟ ਖੜਕਾਉਣੀ ਹੈ ਔਰ ਔਰ ਮੈਨੂੰ ਇਸ ਗੱਲ ਦੀ ਜੇ ਪ੍ਰੇਰਣਾ ਸਭ ਤੋਂ ਵੱਡੀ ਆ ਮਿਲੀ ਮੈਂ ਕਹਿ ਸਕਦਾ ਕਿਉਂਕਿ ਜਿੰਨਾ ਦਿਨਾਂ ਚ ਮੈਂ ਅੰਦਰ ਸੀ ਜੇਲ ਚ ਸਾ ਸ਼ਹੀਦੀ ਦਿਹਾੜੇ ਵਿੱਚ ਉਹਨਾਂ ਦਿਨਾਂ ਚ ਆਏ ਕਿੱਤੇ ਛੋਟੇ ਸ਼ਹਿਜ਼ਾਦੇ ਆਨੇ ਔਰੰਗਜ਼ੇਬ ਦੀ ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾਚੀ ਨੂੰ ਇਹ ਸਿਖਾ ਦੇਗੇ ਕਿ ਭਾਈ ਇਹ ਰਾਹ ਬਹੁਤ ਔਖਾ ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ ਟੱਕਾ ਕਰਦੇ ਆ ਪਰਚੇ ਦਿੰਦੇ ਆ ਬਹੁਤ ਕੁਝ ਸਹਿਣਾ ਪੈਂਦਾ ਨਗਰ ਸੱਚ ਦੇ ਰਾਤੋਂ ਥਿੜਕੇ ਹੋਣਾ ਮੈਨੂੰ ਤਸੱਲੀ ਸੀ ਕਿ ਜੇ ਗੁਰੂ ਸਾਹਿਬ ਦੇ ਲਗਤੇ ਜਗਰ ਗੁਰੂ ਸਾਹਿਬ ਦੇ ਸਾਡੇ ਸਤਕਾਰਯੋਗ ਬਾਬਾ ਜੀ ਸੁਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਬਾਬਾ ਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ ਚ ਐਡਾ ਵੱਡਾ ਸੁਨੇਹਾ ਦੇ ਕੇ ਤੇ ਦਾਸ ਨੂੰ ਅਸੀਂ ਤਾਂ ਕੁਛ ਵੀ ਨਹੀਂ ਮਗਰ ਪ੍ਰੇਰਣਾ ਸੋਟੇ ਦੀ ਵੱਡੀ ਦੇ ਕੇ ਉਹ ਚੀਜ਼ੀ ਦਿਹਾੜਿਆ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੋਲਿਟਿਕ ਨਵਾਂ ਪਰਚਾ ਦੇਣ ਲੱਗੀ ਆ ਸੇ ਚਾ ਚੜ ਦਿੰਦਾ ਸੀ ਕਿ ਵਾਹ ਬੱਲੇ ਊੜਾ ਹੁਕਮ ਹੁਣ ਤਾਂ ਮੈਂ ਦਿਲ ਦੀਆਂ ਘਰਾਈਆਂ ਚੋਂ ਜੇਵਨ ਦੀਆਂ ਘਰਾਈਆਂ ਚੋਂ ਥੋੜਾ ਸਭ ਦਾ ਆਪਣੀਆਂ ਮਾਵਾ ਭੈਣਾ ਦਾ ਬਜ਼ੁਰਗ ਦਾ ਭਰਾਵਾਂ ਦਾ ਮਜੀਠੇ ਹਲਕੇ ਤੇ ਬੈਠੇ ਇੱਕ ਇੱਕ ਮੇਰੀ ਮਾਂ ਦਾ ਭੈਣ ਦਾ ਬਜ਼ੁਰਗ ਦਾ ਭਰਾ ਦਾ ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਕੱਪ ਦੀ ਅਰਦਾਸ ਹੈ ਕਿ ਅੱਜ ਮੈਂ ਬਾਹਰ ਆਇਆ ਨਹੀਂ ਤਾਂ ਸਰਕਾਰ ਦਾ ਵਾਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ ਜਿਉਂਦਾ ਬਾਹਰ ਨਾ ਆਵੇ ਕਿਹਨੂੰ ਕਿਹੜਾ ਫੜਲ ਐਚਲੀ ਐਚਲੀ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ ਆ ਪੱਤਰਕ ਕਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰਿਆ ਸਾਹਿਬ ਰਤਨ ਤੇ ਪੰਜਾਬ ਕੇਸ਼ਰੀ ਗਰੁੱਪ ਤੇ ਕੋਈ ਮਾੜਾ ਜਿਹੜੀ ਸੱਚੀ ਗੱਲ ਕਰਦਾ ਸੀ ਆ ਮਾਨਿਕ ਗੋਇਲ ਸਾਹਿਬ ਤੇ ਔਰ ਕਿਹੜੇ ਕਿਹੜੇ ਜੀਤ ਪਹਿਲਾਂ ਦਿੱਤਾ ਸੀ ਬਾਅਦ ਮਾਫੀ ਮੰਗ ਲਈ ਹਾਂਜੀ ਆ ਮਨਿੰਦਰ ਤੇ ਮੈਨੂੰ ਨੋਹ ਗੁੱਸਾ ਨਾ ਕਰ ਜਿਓ ਨਾ ਤਾਂ ਫੋਨ ਫਾਨ ਚੀ ਨਾ ਕੋਸ਼ੀ ਇੰਨਾ ਜਿੰਨਾ ਕਿ ਜੇਤੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਅਥੋਡੇ ਸਾਰਿਆਂ ਦੀ ਦਿੱਤਾ ਇੱਥੇ ਕਾ ਗਰੀਬ ਜ ਆ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸੋਂ ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ ਕਹਿੰਦੇ ਇਹਨੇ ਪੁਲਿਸ ਦੇ ਕੰਮ ਚ ਵਿਗਨ ਪਾਇਆ ਇਹਨੂੰ ਵੀ ਅੰਦਰ ਤੋਰਤਾ ਇਸ ਲਈ ਇਛਲੀ ਇਛਲੀ ਮੇਰੇ ਵੀਰੋ ਸਰਕਾਰਾਂ ਦੇ ਖਿਲਾਫ ਲੜਦਾ ਸ਼ੌਕਾ ਨਹੀਂ ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ ਉਹ ਬਲ ਬਖਸ਼ਣ ਉਹ ਕਿਰਪਾ ਰੱਖਣ ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ ਘਰ ਚੇ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ ਤੇ ਬਹੁਤ ਬਲ ਮਿਲਦਾ ਹੈ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ ਇਸ ਲਈ ਮੈਂ ਸਪਰਾਵਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ ਉੱਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ ਦੇਖੋ ਕੜਕ ਦੀ ਠੰਡ ਸੀ ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ ਇੰਨੀ ਠੰਡ 'ਚ ਬਾੜ ਖਲੋਤੇ ਰਹੇ ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਜੇ ਜੇਲ੍ਹ 'ਚ ਕਿਸੇ ਦਾ ਵੀ ਕਿਸੇ ਮੁਲਾਜ਼ਮ ਦਾ ਕਿਸੇ ਅਫਸਰ ਦਾ ਕਿਸੇ ਉਥੇ ਜਿੰਨੇ ਵੀ ਹਵਾਲਾਤੀਆ ਨੇ ਚਾਹੇ ਕੋਈ ਕੈਦੀ ਹੈ ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਸਾਡੇਰਾ ਬਿਆਸ ਮੇਰੀ ਬੇਨਤੀ ਸੁਣ ਲਿਓ ਜੀ ਅਗਲੀ ਗੱਲ ਸੁਣ ਲਿਓ ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾ ਮਹਾਪੁਰਸ਼ਾਂ ਦਾ ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਜਿਨ੍ਹਾਂ ਨੇ ਮੇਰੇ ਸਤਕਾਰਯੋਗ ਧਰਮ ਪਤਨੀ ਜੀ ਨੂੰ ਸਨੇਹਾ ਕਰ ਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ ਕਨੀਬ ਕੌਰ ਨੂੰ ਕਿ ਘਬਰਾਹੀ ਨਾ ਟਕੜਾ ਹੋ ਕੇ ਨਿਕਲੂਗਾ ਔਰ ਉਹ ਬਲ ਜੋ ਮਿਲਿਆ ਹੈ ਨਾ ਜੀ ਉਹ ਸ਼ਬਦਾ ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਦਿਰ ਦੀਆਂ ਗਹਿਰਾਈਆਂ ਚੋਂ ਨਾ ਮੇਰੀ ਭਰਾਮੋ ਇਹ ਔਕਾਤ ਹੈ ਨਾ ਮੇਰੀ ਇਹ ਹیثیت ਹੈ ਨਾਮ ਹੈ ਕੋਈ ਐਡਾ ਵੱਡਾ ਕੋਈ ਆਪ ਦੇ ਆਪ ਨੂੰ ਲੀਡਰ ਸਮਝਦਾ ਹੈ ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਬਾਬਾ ਜੀ ਭਿਆਸ ਵਾਲੇ ਮੇਰੇ ਕੋਲ ਮੇਲੂ ਮੇਲਾਂ ਆ ਕੇ ਮੇਰੀ ਤਾਂ ਕਾਹਦੀ ਕੋਈ ਨਹੀਂ ਯਾਰ ਮੈਂ ਤਾਂ ਮਾੜਿਆਂ ਤੋਂ ਮਾੜਾਂ ਨਿਮਾਣੇ ਨਾ ਚੀਜ਼ ਇਨਸਾਨ ਆ ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਉਣਾ ਮਾੜਾ ਉਹਦਾ ਤੋਂ ਵੀ ਮਾੜਾ ਮੈਂ ਨਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਐਨਾ ਪਿਆਰ ਦਿੱਤਾ ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ ਔਰ ਮੈਨੂੰ ਸੁਮੂਤੇ ਸੰਤਾ ਮਹਾਪੁਰਸ਼ਾਂ ਦਾ ਕੰਤਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਭਗਤਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵਕ ਵਕ ਥਾਵਾ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਂ ਫੇਰ ਸਮੂਚੀ ਸੰਗਤ ਦਾ ਤੁਸੀਂ ਕੱਲ ਵੀ ਆਏ ਤੁਸੀਂ ਅੱਜ ਵੀ ਆਏ ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਉਹ ਅਗਲਾ ਪਰਚਾ ਕਿਹੜਾ ਜਿਹੜਾ ਨਹੀਂ ਦੇਣਾ ਜਿਹੜਾ ਦੇਣਾ ਦੇ ਦਿਓ ਫੇਰ ਦੱਸ ਦੇਣ ਸਹੀ ਪਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ ਭਗਵੰਤਬਾਣ ਨੂੰ ਮਿੱਤਰ ਭਗਵੰਤਬਾਣ ਨੂੰ ਇੱਕ ਸਨੇਹਾ ਮੈਂ ਤਾਂ ਉਹ ਤਰੀ ਵਾਲੇ ਬੰਗਲ ਖਾ ਕੇ ਗੁਜ਼ਾਰਾ ਕਰ ਲਿਆ ਤੇਰਾ ਕੀ ਬਣੂ ਸੰਬਾ ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ ਭਾਰਤੀ ਮੈਂ ਇਹਨੂੰ ਠੇਕੇ ਖਲਾ ਦਿਓ ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ ਇਹਦੀਆਂ ਨਿਕਲਣੀਆਂ ਚੀਕਾਂ ਔਰ ਮੈਂ ਹੈਰਾਨ ਹੋ ਗਿਆ ਅੰਦਰ ਤਾਂ ਮੈਨੂੰ ਦਿੱਤਾ ਸੀ ਚੇਮੀ ਨੱਚੀ ਤਾਂ ਹੀ ਮਾਰੀ ਗਿਆ ਮਜੀਤੀਆ ਐ ਮਜੀਤੀਆ ਆਂ ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਗਾ ਹੀ ਮਾਰੀ ਗਿਆ ਕਿਤੇ ਮਜੀਤੀਆ ਹੀ ਦਿੱਤੇ ਆਈ ਗੇ ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ ਕਹਿੰਦਾ ਮਜੀਤੀਆ ਸਰਾਨਾ ਮੰਗਦਾ ਤੇ ਉਹਦੇ ਪੁੱਤਾਂ ਸਰਹਾੜੇ ਦੋ ਸੀ ਇੱਕ ਗੋਡੇ ਥੱਲੇ ਦਿੱਤਾ ਸੀ ਜਿੱਤੇ ਤੇਰਾ ਨਾਮ ਲਿਖਿਆ ਸੀ ਇੱਕ ਗਿੱਡੇ ਥੱਲੇ ਦਿੱਤਾ ਸੀ ਤੇ ਤੇਰੇ ਦਿੱਲੀ ਵਾਲੇ ਦਾ ਨਾਮ ਲਿਖਿਆ ਸੀ ਤੇ ਇੱਕ ਮਾਜ ਨਾਲ ਥੇਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਮ ਲਿਖਿਆ ਤੂੰ ਖੇੜੇ ਚੱਕਰ ਜੇ ਮੇਰੇ ਨਾਲ ਪਿਆ ਕਹਿੰਦਾ ਗਾਰਲਿਕ ਬਰੈਡ ਮੰਗਦਾ ਸੀ ਉਹ ਗੁਰੂਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ ਜਦੋਂ ਤੂੰ ਗਾਰਲਿਕ ਬ੍ਰੈਡ ਕਹਤੀ ਆਂ ਅੱਧਾ ਅੱਧਾ ਜੇਲ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ ਭਾਵੇਂ ਮੈਂ ਨਹੀਂ ਖਾਂਦਾ ਸੀ ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ ਇਸ ਲਈ ਨਾ ਇਹਨਾਂ ਨੂੰ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਮਜੀਠਿਆ ਹੈ ਮਜੀਠਿਆ ਆ ਮਜੀਠਿਆ ਹੈ ਮੈਂ ਕਹ ਜਿੱਦ ਦਿਨ ਮਜੀਠੀਆ ਆ ਗਿਆ ਤੇ ਤਾਂ ਢੜਕੂ ਵੱਜ ਜਾਣਾ ਆ ਗਿਆ ਤੇ ਤਾਂ ਢੜਕੂ ਵੱਜ ਜਾਣਾ ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ ਔਰ ਤੁਹਾਨੂੰ ਮੈਂ ਇੱਕ ਗੱਲ ਉਹਦਾ ਤੇ ਥੋੜ ਨੂੰ ਵੜਨ ਦਿੱਤਾ ਅੰਦਰ ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣੇ ਇੱਕ ਅਪਸਰ ਹੈ ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ ਬੜਾ ਕਲਾਕਾਰ ਹੈ ਜੀ ਉਹਦੀ ਆਡੀਓ ਵੀ ਵਾਇਰਲ ਹੋਈ ਆ ਮਤਲਬ ਨੌ ਲੈਣ ਦੀ ਤਾਂ ਲੋਟ ਦੀ ਸਮਝਦੇ ਹੋ ਉਹ ਅੰਦਰ ਸੀ ਨਹੀਂ ਨਾ ਨੂੰ ਨਹੀਂ ਲੈਣਾ ਫਿਰ ਸਮਝਣ ਵਾਲੇ ਸਮਝਦਾ ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵਾਨਤ ਵਾਂਗੂ ਬੇਸਮਝ ਜੀ ਦੀ ਆਡੀਓ ਵਾਇਰਲ ਹੋਈ ਸੀ ਜਿਹੜਾ ਲੋਕ ਸੰਕਰ ਦਾ ਧਾਨ ਕਰਨਾ ਚਾਹੁੰਦਾ ਸੀ ਉਹ ਅੰਦਰ ਬੈਠਿਆ ਸੀ ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ। ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣਾ ਹੈ ਬਾਬਾ ਜੀ ਦੀ ਗੱਡੀ ਡਿਉੜੀ ਠਕਾਈ। ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ। ਕੱਲ ਜੇ ਬਾਬਾ ਜੀ ਤੇ ਸੁਦਾ ਦਾ ਖਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਦੀ। ਗੱਡੀ ਪਿੱਛੇ ਰਕਾਈ। ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨਮਨ ਸੀ ਕਈਆਂ ਨੂੰ ਵੜਨ ਵੀ ਨਹੀਂ ਦਿੱਤਾ ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕਲੰਦਰ ਸਿਲੈਕਟਿਵ ਆ ਬਲ ਸਾਹਿਬ ਦਾ ਧੰਨਵਾਦੀ ਹੈ ਜਿਹੜਾ ਗੱਡੀ ਚ ਮਠਲ ਕੇ ਲੈ ਕੇ ਜਾਂਦੇ ਸੀ ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ ਮੇਰੇ ਵੀ ਸੂਤਰ ਨੇ ਮੇਰੇ ਸੂਤਰ ਸਾਹਿਬ ਬਹੁਤ ਦੂਰ ਦੂਰ ਤੱਕ ਨੇ ਮੇਰੇ ਸੂਤਰ ਇਹ ਵੀ ਦੱਸਦੇ ਆ ਹਰਾਣ ਹੋ ਗਏ ਕਿੰਨੇ ਜਕਸੋਂ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੁਣ ਨਹੀਂ ਕੈਮਰੇ ਦੱਸੋ ਕਿੰਨੇ ਲਾਏ ਆ ਆ ਕਿੰਨੇ ਕ ਲਾਏ ਹੁਣ ਮੱਚਤੀ ਕੈਮਰੇ ਕਲਾ ਜੱਟ ਨੂੰ ਵੇਖਣਾ ਮੈਂ ਆਪਣੀ ਘਰ ਦੀ ਨੂੰ ਕਿਹਾ ਮੈਂ ਇੰਨੇ ਦਾ ਤੂੰ ਨਹੀਂ ਘਰ ਦੇ ਲਵਾਏ ਮੈਨੂੰ ਵੇਖ ਤੀਕ ਕਮਾਲ ਹੋ ਗਈ ਵੇਖੋ اور ਉਸ ਕੈਮਰੇ ਚ ਗੈਰ ਕਾਨੂੰਨੀ ਕੰਮ ਕਰਦੇ ਸੀ ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ ਪ੍ਰਾਈਵੇਟ ਥਿਊਇੰਗ अनਔਥਰਾਇਜ਼ ਲੋਗ ਆ ਸੀ ਜੁਡੀਸ਼ੀਅਲ ਕਸਟਡੀ ਚ ਸਹੀਂ ਤੁਸੀਂ ਵੇਖੋ ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ ਤੋੜਨ ਦਾ ਤਰੀਕਾ ਕੀ ਦੋ ਮੁਲਾਕਾਤਾ ਪਰਿਵਾਰ ਦੀ ਹਫਤੇ ਦੀ ਅਲਾਊਡ ਹੈ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੋਡੇ ਸਾਹਮਣੇ ਆ ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੇ ਵਕੀਲਾ ਦੀ ਮੁਲਾਕਾਤ ਲਾਉਗਾ ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਰ ਨੂੰ ਨਹੀਂ ਮਿਲਣ ਦੇਣਾ ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ ਚ ਮੇਰੇ ਮਨੁੱਖੀ ਅਧਿਕਾਰਾਂ ਦਾ ਕਾਹਨੇ ਮੈਂ ਨਹੀਂ ਕਹਿ ਰਿਹਾ ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ ਮੈਂ ਤਦੇ ਤੁਹਾਨੂੰ ਕਹਿਣਾ ਇਹ ਗੁਰੂ ਸਾਹਿਬ ਦੀ ਤੇ ਥੋੜੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜੂੰਦਾ ਬਾਹਰ ਆ ਗਿਆ ਔਰ ਭਗਵੰਤ ਮਾਨ ਦਾ ਜੇ ਵਾਸਤ ਚੱਲੇ ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਤਾਂ ਮੈਨੂੰ ਵੀ ਮਰਵਾ ਸਕਦਾ ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਟੀ ਕੰਪਰੋਮਾਈਜ਼ ਕਰਕੇ ਕਿਉਂਕਿ ਹੂੰ ਤਾਂ ਚੁੱਪ ਕਰਾ ਨਹੀਂ ਸਕੇ ਕੇਸ ਦੇ ਲੈ ਇਹਨੂੰ ਸੀਗਾ ਪੰਜਾਬੀ ਇਹਨੂੰ ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ ਸਾਨੂੰ ਤਾਂ ਜਿੰਨਾ ਚੜੋਂਗੇ ਰਗੜਾ ਉਨਾ ਹੀ ਕੰਮ ਵਧਣਾ ਫਿਰ ਹਾਂਜੀ ਇਸ ਲਈ ਮੈਂ ਭਗਵੰਤਬਾਨ ਨੂੰ ਇੱਕ ਗੱਲ ਦੱਸਣਾ ਚਾਹੁੰਨਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਝੁਕੂਗਾ ਮਜੀਠੀਏ ਨੇ ਪੰਜਾਬ ਦੀ ਗੱਲ ਪੰਜਾਬ ਦੇ ਕਿਸਾਨ ਦੀ ਗੱਲ ਪੰਜਾਬ ਦੇ ਨੌਜਵਾਨ ਦੀ ਗੱਲ ਪੰਜਾਬ ਦੇ ਮੁਲਾਜ਼ਮ ਦੀ ਗੱਲ ਪੰਜਾਬ ਦੇ ਵਪਾਰੀ ਦੀ ਗੱਲ ਪੰਜਾਬ ਦੇ ਮਜ਼ਦੂਰ ਦੀ ਗੱਲ ਪੰਜਾਬ ਦੇ ਲਾਅਨ ਆਰਡਰ ਦੀ ਗੱਲ ਥੋਕ ਮਜਾ ਕੇ ਕਰੂੰਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ ਗੱਲ ਪੰਜਾਬ ਦੀ ਆਊਗੀ ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ ਰਾਤ ਦੇ ਹਨੇਰੇ 'ਚ ਮਿਲ ਸਕਦਾ ਮੈਂ ਤੈਨੂੰ ਠਾ ਠਾ ਬਜਮੂ ਔਰ ਆਪਕੋ ਸਵਾਲ ਕੋ ਸਿਕਿਉਰਟੀ ਵਿਡਰੋ ਕਰਨੀ ਹੈ ਸਿਕਿਉਰਟੀ ਵਿਡਰੋ ਕਰ ਲਈ ਮਿੱਤਰ ਗੋਲੀ ਮਰਵਾਣੀ ਹੈ ਗੋਲੀ ਮਰਵਾ ਲਈ ਜਿੱਥੇ ਤੇਰਾ ਵਸ ਚੱਲਦਾ ਵਸ ਜ਼ੋਰ ਲਾ ਲਈ ਮਗਰ ਜਿੱਦ ਦਿਨ ਮਜੀਠੇ ਦੇ ਹੱਥ ਪੈ ਗਿਆ ਨਾ ਫੇਰ ਰਚੀ ਕਾ ਕੱਢੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੁਮੁੱચી ਆਪੋਜੀਸ਼ਨ ਦਾ ਮੇਰੇ ਕੋਲ ਜੋ ਗਲਵਚ ਨਹੀਂ ਜਾਖੜ ਸਾਹਿਬ ਦਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਦਾਰਤ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖੈਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਜੰਨੀ ਸਾਹਿਬ ਦਾ ਮੇਰੇ ਹੱਕ 'ਚ ਬੋਲੇ ਫਿਰ ਜ਼ੋਰ ਪੈ ਗਿਆ ਤੇ ਮੁੜਨਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਹਾਂਜੀ ਯਾਕਰ ਸਾਹਿਬ ਦਾ ਮੈਂ ਕਹਤਾਂ ਹਾਂ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਕਿਉਂਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰੁਣ ਚੁੱਕ ਸਾਹਿਬ ਦਾ ਹੋਰ ਕਿਹੜੇ ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾਦ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਿੰਨਾ ਵਾਕੇ ਮੈਂ ਵੀ ਕਹਿੰਨਾ ਕਿਸੇ ਆਹ ਹਿੰਮਤ ਨਾਲ ਗਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖਰ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆ ਤੁਹਾਨੂੰ ਹਰਾਣ ਹੋਗੇ ਤੁਸੀਂ ਸੁਣ ਕੇ ਕੀ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਖਲਾਉਂਦੀ ਸੀ ਕਿ ਸਾਡੇ ਆਲਾ ਦਾ ਕਮਲਾ ਅਸੀਂ ਤੇਰੇ ਨਾਲ ਆ ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲੱਭਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ ਵਾਕੇ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ ਚੰਗੀ ਹੋਵੇ ਸੂਝਵਾਲ ਹੋਵੇ ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਨੇ ਧੀਆਂ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਤੇ ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਤੁਹਾਡਾ ਸਭ ਦਾ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋਲੀ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਨੇ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਔਨ ਰਿਕਾਰਡ ਆਪ ਦੀ ਧਰਮ ਪਤਨੀ ਜੀ ਦਾ ਮਜੀਠੇ ਹਲਕੇ ਦੇ ਸਮੁੱਚੇ ਆਪ ਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਕੈਫ ਆਈ ਆਰ ਕਹਿੰਦੇ ਉੱਪਰ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਉ ਮਨਪ੍ਰੀਤ ਤੇਰੇ ਅਰਗੇ ਫੇਰ ਕਿੱਥੇ ਪਰਚੇ ਚਲਾ ਲਓ ਇਸ ਲਈ ਸਮੂੱਚੀ ਸ਼ਰੋਗਨੀ ਅਕਾਲੀ ਦਲ ਦੀ ਲੀਡਰਸ਼ਿਪਦਾਰ ਖਾਸ ਤੌਰ ਤੇ ਆਖੇ ਤੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਕਾਰਯੋਗ ਵੱਡੇ ਚੀਮਾ ਸਾਹਿਬ ਰਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਕਾਰਯੋਗ ਮੁਰਲੀਧਰ ਸਾਹਿਬ ਸਤਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਇਹ ਵੀ ਦੁਖੀ ਆਇਆ ਖੜਾ ਇਹ ਰੋਜ਼ ਹੀ ਪੰਗਾ ਲੈ ਲੇਂਦਾ ਹੁਣ ਫੇਰ ਗੱਡੀ 'ਚ ਬੈ ਕੇ ਕਹੂਗਾ ਅੱਜ ਫੇਰ ਲੱਗਦਾ ਕੁਝ ਏਰ ਚੜ ਕਰਦੀ ਸਤਿਕਾਰਯੋਗ ਅਰਸ਼ ਕਲੇਰ ਸਾਹਿਬ ਅਰਸ਼ ਚੀਮਾ ਸਾਹਿਬ ਆ ਖਾਦੇ ਅਗਰਵਾਲ ਸਾਹਿਬ ਦਿੱਲੀ ਤੋਂ ਹੋਗਾ ਅੰਦਰਵਾਸ ਅਗਰਵਾਲ ਸਾਹਿਬ ਦਾ ਨੌਪੁਰਾ ਜੀ ਕੋਲੇ ਠੀਕ ਸਾਹਿਬ ਜਿਹੜੇ ਇੰਟਰਸਟਿੰਗ ਕੰਮ ਕਰਦੇ ਨੇ ਇੱਕਰ ਅਗਰਵਾਲ ਸਾਹਿਬ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੁਗੇਂਦਰ ਹਾਂਡੂ ਜੀ ਸਾਡੇ ਤਨੂਆ ਸਾਹਿਬ ਸਾਡੇ ਵੱਡੇ ਹਾਂਡੂ ਸਾਹਿਬ ਆਰ ਕੇ ਆਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਜਗੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਇਸ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ ਫਿਰ ਕੁਝ ਟੁਕੜਿਆਂ ਵਾਲੀ ਭੱਜ ਜਾਂਦੇ ਆ ਆ ਤੈਨੂੰ ਪਤਾ ਹੀ ਹੈ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਕੇ ਤੇ ਕੱਲ ਅੱਜ ਮੈਂ ਹੋਰ ਦੱਤਿਆ ਰੇਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚਲਦੇ ਆ ਇਸ ਲਈ ਚਲੋ ਤੁਹਾਡਾ ਸਭ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ ਉਹ ਦੂਜੇ ਨਹੀਂ ਆਏ ਦੋ ਬੰਦੇ ਤੁਹਾਡੇ ਕਪੂਪਿੰਦਰ ਤੇ ਭੂਪਾ ਨਹੀਂ ਦਿਖਦਾ ਇੱਥੇ ਭੂਪਾ ਭੂਪਿੰਦਰ ਹੀ ਰਿਹਾ ਉਹ ਕਿੱਥੇ ਭੂਪਾ ਉਹ ਦਾ ਧੰਨਵਾਦ ਕਰੇ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਕੁੱਠਾ ਪੈ ਗਿਆ ਬਾਬਾ ਜੀ ਵਾਲਾ ਮਹਾਂਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਨਾ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ ਔਰ ਮੈਂ ਅੱਜ ਵੀ ਕਹਿਣਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਤੇ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਔਰ ਵਿਆਸ ਜੀ ਤਾਂ ਤੁਸੀਂ ਸ਼ਰਾਬ ਸ਼ਰੂਪ ਛਡਾਉਂਦੇ ਹੋ ਤੇ ਇਹਦਾ ਹੀ ਭਰਤੀ ਕਰਾ ਲਓ ਨਾਲੇ ਹਾਂ ਜੀ ਕੀ ਲੋ ਸ਼ਰਾਬ ਇਹਦੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਸ਼ਰਾਬ ਦੀ ਹੈ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਇਹ ਕਹਿਣਾ ਕਿ ਹੁਣ ਵਿਆਹ ਸੇ ਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪਾਲਿਸ਼ ਜੀ ਹੁੰਦਾ ਤੇ ਕੋਰ ਲੋ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਾ ਵਿਜਲੈਂਸ ਵਾਲੇ ਕੀ ਪੁੱਛਦੇ ਸੀ ਆ ਪੁੱਛ ਜੇ ਕੋਕਰਦੇ ਝੂਠ ਬੋਲਦੇ ਆ ਕਹਿੰਦਾ ਜੀ ਡਰੱਗ ਕੇਸ ਤੇ ਪੜ ਕਹਿੰਦਾ ਡਰੱਗ ਕੇਸ ਮਾਮਾ ਇਹ ਉਹ ਆ ਕਿ ਇਹ ਵਿਜੀਲੈਂਸ ਦਾ ਤੇ ਤੂੰ ਡਰੱਗ ਨਹੀਂ ਗਈ ਜਨਾ ਤੂੰ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਇਹ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਿਕਿਉਰਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ ਮਾਮਾ ਜੀ ਟੀਆ ਵੱਡੇ ਆ ਜੋ ਇਹ ਦੀ ਸੰਦੂ ਦਾ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆਪਰੇਸ ਵਾਲਿਆਂ ਨੂੰ ਪੁੱਛੋ ਤੇ ਗੱਡੀ ਚੱਲਦੀ ਕਿਥੇ ਸੂਤਰ ਨਹੀਂ ਮਰਨ ਦਈਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉਥੇ ਬੰਬਈ ਹਾਂ ਅੱਜ ਇਹਨੇ ਕਿਉਂ ਖਬਰ ਅੱਜ ਤਾਂ ਲਾ ਕੇ ਦੋ ਪੈਕ ਬੱਲੀਏ ਆ ਕੇ ਚਾਰ ਪੈਕ ਬੱਲੀਏ ਅੱਜ ਚਾਰ ਜੀ ਹਾਂ ਜੀ ਕਿੰਨੇ ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟਣਾ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਟ ਕਰ ਲਿਆ ਮਜੀਠੇ ਪਹਿਲਾਂ ਇੱਥੇ ਮੈਂ ਜਿੱਲੇ ਦੀਆਂ ਗੱਲਾਂ ਆਈਆਂ ਚੋ ਮੈਂ ਫੇਰ ਤੁਹਾਨੂੰ ਕਹਿ ਦਿਆ ਜੀ ਅੱਜ ਮੈਨੂੰ ਲੱਗਦਾ ਉਹ ਉਹ ਦਿਖਾਈ ਉਹ ਫੋਨ ਕਿਸੇ ਉਹ ਟਵੀਟ ਇੱਕ ਕੀਤੀ ਆ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨ ਗੋਇਲ ਸਾਹਿਬ ਨੇ ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ ਕਾਡੇ ਨੂੰ ਪੂਰਾ ਨਹੀਂ ਆਹੀ ਇਹ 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 ਜੀਮਾਨ ਗੋਇਲ ਨੇ ਜਵਾਬ ਦਿੱਤਾ ਕਹਿੰਦੇ ਇਹ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕੀ ਮੁੱਖ ਮੰਤਰੀ ਤੇ ਤੰਦ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਲੀ ਭੁਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਤੇ ਲੱਗਦੇ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕਹਿੰਦਾ ਟਿੱਪਰ ਲਾਇਆ ਸੀ ਜੋ ਮੈਂ ਬਾਹਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਨਾ ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਟਿੱਪਰਾਂ ਦੀ ਲੋੜ ਪੈ ਜਾਂਦੀ ਏ ਤੁਹਾਨੂੰ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਹ ਲਈ ਕਿ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਆਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ ਅੱਜ ਇੰਨੀਆਂ ਹੀ ਪ੍ਰਵਾਨ ਕਰਿਓ ਕਿਉਂਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਹਨੂੰ ਬੜਾ ਕਸ਼ਟ ਲਈ ਦਈਦਾ ਅੰਦਰ ਕੋਈ ਕੰਮ ਮੇਟਾ ਹੁੰਦਾ ਨਹੀਂ ਅੰਦਰ ਆਹ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਸਬਸਰਾ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕੀ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਏ ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ ಅಪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਮੁੱਛਾਂ ਨੂੰ ਤਾਂ ਨਹੀਂ ਦੇਣਾ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਬੜੇ ਮੈਂ ਕਹਾਂ ਜਾਂ ਤਾਂ ਫਿਰ ਨਹੀਂ ਚੱਲਵਾ ਦੇ ਮੈਂ ਟਰੰਪ ਕੋਲ ਚਲੇ ਜਾਣਾ ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ ਹੋਰ ਮੈਂ ਜਾਣਾ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਕੰਮ ਕਰੇ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮਰੋਕ ਸਕਦਾ ਤੀਜੀ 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 ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀਆ ਦਿੰਦਾ ਸਿੱਧੂ ਮੂਥੇ ਵਾਲੇ ਨੂੰ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਕਿ ਮੈਂ ਗਰੀਬ ਨੇ ਕਰਨਾ ਕੀ ਆ